ਜੋ ਆ ਸਾਹਮਣੇ ਇਤਿਹਾਸਕ ਸੈੱਲ ਲਿਖਿਆ ਨਜ਼ਰ ਆ ਰਿਹਾ, ਜਦੋਂ ਸਤਾਰਾਂ ਸੌ ਤਰਾਸੀ ਈਸਵੀ 'ਚ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ, ਸਰਦਾਰ ਬਘੇਲ ਸਿੰਘ, ਸਰਦਾਰ ਜੱਸਾ ਸਿੰਘ ਆਹਲੂਵਾਲੀਆ ਤੇ ਹੋਰ ਸਿੰਘਾਂ ਨੇ ਮਿਲ ਕੇ ਦਿੱਲੀ ਦੇ ਲਾਲ ਕਿਲ੍ਹੇ ਨੂੰ ਜਿੱਤਿਆ, ਤਾਂ ਉਸ ਸਮੇਂ ਤਖ਼ਤੇ ਤਾਉਸ ਦੀ ਇਹ ਸੈੱਲ, ਜਿਸ ਤੇ ਬੈਠ ਕੇ ਮੁਗਲ ਬਾਦਸ਼ਾਹ ਦੀ ਤਾਜਪੋਸ਼ੀ ਕੀਤੀ ਜਾਂਦੀ ਸੀ, ਔਰੰਗਜ਼ੇਬ ਨੇ ਹਿੰਦੂਆਂ ਨੂੰ ਜ਼ਬਰਦਸਤੀ ਮੁਸਲਮਾਨ ਬਣਾਉਣ ਦੇ ਹੁਕਮ ਵੀ ਇਸ ਸੈੱਲ ਤੇ ਬੈਠ ਕੇ ਹੀ ਜਾਰੀ ਕੀਤੇ ਸੀ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਤੇ ਉਹਨਾਂ ਦੇ ਸਿੱਖ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਤੇ ਭਾਈ ਦਿਆਲਾ ਜੀ ਨੂੰ ਵੀ ਇਸ ਸੈੱਲ ਤੇ ਬੈਠ ਕੇ ਹੀ ਸਖਤ ਤਸੀਹੇ ਦੇ ਕੇ ਸ਼ਹੀਦ ਕਰਨ ਦੇ ਫਤਵੇ ਸੁਣਾਏ ਗਏ ਸੀ। ਤਾਂ ਸਿੰਘਾਂ ਨੇ ਜਦੋਂ ਦਿੱਲੀ ਜਿੱਤੀ, ਉਦੋਂ ਇਸ ਸੈੱਲ ਨੂੰ ਲਾਲ ਕਿਲ੍ਹੇ ਦੇ ਤਖਤ ਤੋਂ ਪੱਟ ਕੇ ਸੰਗਲਾਂ ਤੇ ਰੱਸਿਆਂ ਨਾਲ ਬੰਨ੍ਹ ਕੇ ਸ੍ਰੀ ਦਰਬਾਰ ਸਾਹਿਬ ਦੀ ਹਦੂਦ ਅੰਦਰ ਲਿਆਂਦਾ ਗਿਆ ਸੀ। ਇਹ ਸਿੰਘਾਂ ਦੁਆਰਾ ਦਿੱਲੀ ਜਿੱਤਣ ਦਾ ਇੱਕ ਸਬੂਤ ਵੀ ਆ, ਜੋ ਬੁੰਗਾ ਰਾਮਗੜ੍ਹੀਆ 'ਚ ਅੱਜ ਵੀ।